ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਮਾਰਨਿੰਗ ਦੇ 10 ਕੁ ਵੱਜੇ ਹੋਏ ਨੇਗੇ। ਕੰਮ ਧੰਦੇ ਆਪਾਂ ਨੇ ਕਰ ਲਏ ਨੇ, ਤੁਹਾਨੂੰ ਪਤਾ ਹੀ ਹੈ। ਆਪਣੇ ਦੀਵਾਨ ਚੱਲਦੇ ਨੇ ਬਾਹਰਲੇ ਗੁਰਦੁਆਰਾ ਸਾਹਿਬ, ਸੰਤ ਬਾਬਾ ਕਰਮ ਸਿੰਘ ਦੀ ਬਰਸੀ ਹੈਗੀ ਤੇ ਦੀਵਾਨ ਨੇਗੇ। ਤੇ ਅੱਜ ਦੀਵਾਨਾਂ ਦਾ ਹੈਗਾ ਪਹਿਲਾ ਦਿਨ। ਊਂ ਤਾਂ ਜੀ ਇੱਥੇ ਅਖੰਡ ਪਾਠ ਕਈ ਦਿਨਾਂ ਦੇ ਪ੍ਰਗਾਸ ਨੇ, ਹਨਾ, ਭੋਗ ਅਖੰਡ ਪਾਠ ਪ੍ਰਗਾਸ ਹੋ ਜਾਂਦੇ ਨੇ, ਭੋਗ ਪੈ ਜਾਂਦੇ ਨੇ ਉਹਨਾਂ ਦੇ, ਹਨਾ, ਨੇੜੇ ਤੇੜੇ ਪਿੰਡਾਂ ਵਾਲਿਆਂ ਦੇ ਸੁੱਖੇ ਹੋਏ ਨੇ। ਤੇ ਅੱਜ ਪਹਿਲਾ ਦੀਵਾਨ ਹੈ, ਦੀਵਾਨ ਲੱਗੂਗਾ ਜੀ 12, 12:30 ਵਜੇ, ਪਰ ਅਸੀਂ ਦੀਵਾਨਾਂ ਤੇ, ਹਨਾ, ਦੀਵਾਨਾਂ ਵੇਲੇ ਨੂੰ ਆ ਜਾਂਗੇ, ਅਸੀਂ ਮੱਥਾ ਟੇਕ ਕੇ ਬਸ ਮੁੜ ਆਵਾਂਗੇ। ਫਿਰ ਬੀਬੀ ਵਗ ਜੂਗੀ ਦੀਵਾਨਾਂ ਤੇ, ਅਸੀਂ ਮੱਥਾ ਟੇਕ ਕੇ ਘਰੇ ਆ ਜਾਂਗੇ, ਕਿਉਂਕਿ ਸੁਖਮਨ ਹੋਰਾਂ ਦੇ ਪੇਪਰ ਨੇ, ਇਹ ਆ ਕੇ ਪੜ੍ਹ ਲੈਣਗੀਆਂ। ਤੇ ਫਿਰ ਘਰੇ ਮੱਝਾਂ ਸੂਈਆਂ ਹੋਈਆਂ ਨੂੰ ਕੱਟੂਆਂ ਕੰਨੀ ਨਿਗਾਹ ਰੱਖਣੀ, ਮੇਰਾ ਘਰੇ ਨਹੀਂ ਸਰਨਾ, ਬੀਬੀ ਦੀਵਾਨਾਂ ਤੇ ਰਹਿ ਜੂਗੀ, ਹਨਾ। ਬੀਬੀ ਨੂੰ ਫੇਰ ਛੱਡ ਆਉਣਗੇ ਸਰਦਾਰ ਜੀ, ਕਿਹੜਾ ਦੂਰ ਹੈ, ਹਨਾ, ਬਾਹਰਲੇ ਗੁਰੂ ਘਰ ਹੀ ਆ ਆਪਣੇ ਪਿੰਡ ਵਾਲੇ। ਤੇ ਇਸ ਕਰਕੇ ਅਸੀਂ ਦੀਵਾਨਾਂ ਤੇ ਜਾਂਦੇ ਆਂਗੇ। ਮੈਂ ਆਪਣੇ <laughs> ਆ ਰਹੀ ਆਉਂਦੀ।
ਕੀ ਹੋ ਗਿਆ?
ਆਪਣੇ ਸਿਲੰਡਰ ਦੇ ਆਪਾਂ ਪੈਸੇ ਦੇ ਦਿੱਤੇ।
ਉਹਨਾਂ ਦੇ ਦੇ।
ਉਹਨਾਂ ਦੇ।
ਚੱਲ। ਸਿਲੰਡਰ ਭਰਾਏ ਨੇ, ਸਾਰੇ ਖਤਮ ਹੋਏ ਪਏ ਨੇ।
830 ਰੁਪਏ ਦੇ ਮੱਥੇ ਨੂੰ ਦੇ ਦਿੱਤੇ। ਕਹਿੰਦੀ ਹੁਣ ਸਾਡਾ ਸਿਲੰਡਰ ਆ ਗਿਆ, ਕਿਤੇ ਖਤਮ ਹੋ ਗਿਆ, ਆਪਾਂ ਭਰਾ ਲਾਂਗੇ।
ਠੀਕ ਆ, ਉਹ ਸਿਲੰਡਰ ਆਪਣਾ ਹੋ ਜੂ ਜਿਹੜਾ।
ਹਾਂ, ਉਹ ਆਪਣਾ।
ਠੀਕ ਆ, ਉਹ ਪੈਸੇ ਦੇ ਆਈ।
ਆਪਣੇ ਵੀ ਦੋ ਦੇ ਦੋ ਹੋ ਗਏ।
ਗਾਉਣੇ ਲੱਗ ਪਏ ਸੀ ਅੱਲਾ ਦੇ ਕਲਾਮ ਨੇ।
ਪੰਛੀਆਂ ਦਾ, ਹਾਂ, ਪੰਛੀਆਂ ਦਾ ਸ਼ੋਰ ਵੇਖ ਕੇ ਗੁੱਸਾ ਬੜਾ ਸੀ ਫਰੀਦ ਜੀ ਨੂੰ ਆਇਆ। ਮਰ ਜਾਵੋ ਤੁਸੀਂ ਚਿੜੀਓ, ਗਵਾਇਆ, ਮਰ ਜਾਵੋ ਤੁਸੀਂ ਚਿੜੀਓ, ਰੌਲਾ ਕਾਸ ਦਾ ਜੰਗਲ ਵਿੱਚ ਪਾਇਆ, ਮਰ ਜਾਵੋ ਤੁਸੀਂ ਚਿੜੀਓ।
ਉਹਦੇ ਨਾਲ ਇੱਕ ਮਿੱਕ ਦੀ ਘੜੀ ਜੁਗਾਂ ਤੋਂ ਸਬੱਬ ਨਾਲ ਆਉਂਦੀ, ਰੱਬ ਦੇ ਵਿਜੋਗ ਵਿੱਚ ਤਾਂ ਜਿੰਦ ਵਾਸਤੇ ਰਹਿੰਦੀ ਐ ਪਾਉਂਦੀ, ਰੱਬ ਦੇ ਵਿਜੋਗ ਵਿੱਚ ਤਾਂ।
ਜੀ ਆਪਾਂ ਜਿਹੜਾ ਟਾਈਮ ਹੈ, 3 ਵੱਜ ਗਏ ਨੇ, ਚਾਹ ਪਾਣੀ ਪੀ ਲਿਆ। ਕਿ ਹੋ ਗਿਆ ਟਾਈਮ? 3 ਵੱਜ ਗਏ ਨੇ, ਚਾਹ ਪਾਣੀ ਪੀ ਲਿਆ। ਅੱਜ ਅਸੀਂ 2:30 ਵਜੇ ਚਾਹ ਕਰੀ ਸੀਗੀ ਤੇ ਚਾਹ ਪੀਂਦੇ ਪੀਂਦੇ ਸਬਜ਼ੀ ਦੇ ਟਾਈਮ ਹੋ ਗਿਆ। ਸਬਜ਼ੀ ਫਲੀਆਂ ਮੈਂ ਪਹਿਲਾਂ ਕੱਟ ਲਈਆਂ ਸੀ, ਆਲੂ ਤੇ ਪਿਆਜ਼ ਰਹਿੰਦੇ ਨੇਗੇ, ਚੌਲੇ ਫਲੀਆਂ ਬਣਾਵਾਂਗੇ ਅੱਜ ਸਬਜ਼ੀ ਆਪਾਂ। ਤੇ ਸਬਜ਼ੀ ਕੱਟ ਕੇ ਬਣਾ ਕੇ ਫਿਰ ਜਾਵਾਂਗੇ ਮੱਝਾਂ ਵੱਲ ਧਰ ਕੇ, ਆਉਂਦੇ ਜਾਂਦੇ ਕੜਛੀ ਫੇਰ ਜਾਂਗੇ ਤੇ ਸਬਜ਼ੀ ਦੀ ਤਿਆਰੀ ਕਰ ਦਿਆਂਗੇ ਆਪਾਂ। ਬਸ ਆਲੂ ਕੱਟ ਕੇ, ਪਿਆਜ਼ ਕੱਟ ਕੇ ਤਲਵੀਆਂ ਬਣਾ ਲਾਂਗੇ ਭੁੰਨ ਕੇ ਹੀ ਸੁੱਕੀਆਂ, ਤੇ ਵਧੀਆ ਬਣ ਜਾਂਦੀਆਂ।
ਕੱਦੂ, ਤੋਰੀਆਂ, ਭਰਿੰਡੀਆਂ, ਹਨਾ। ਅੱਜ ਅਸੀਂ ਬਹੁਤ ਦਿਨਾਂ ਬਾਅਦ ਤੋਰੀਆਂ ਕਰੀਆਂ, ਆਹ ਫਲੀਆਂ ਕਰੀਆਂ ਨੇ।
ਕਿੰਨੇ ਦਿਨਾਂ ਬਾਅਦ ਕਰੀਆਂ ਨੇ?
ਬਹੁਤ ਦਿਨਾਂ ਬਾਅਦ ਕਰੀਆਂ। ਆਹ ਹੁਣ ਤਾਂ ਨਾ ਚੜ੍ਹ ਜਾਣਾ, ਸਿਪ ਜਾਣਾ। ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਆਏ ਸੀ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਬੀਬੀ ਵਗ ਗਈ, ਸਰਦਾਰ ਜੀ ਖੇਤ ਜਾ ਆਏ, ਫਿਰ ਮੈਂ ਆਪਦਾ ਘਰ ਦਾ ਕੰਮ ਕਰ ਲਿਆ ਆ ਕੇ, ਹਨਾ। ਫਿਰ ਬੀਬੀ ਵਗ ਗਈ। ਮੈਂ ਵਾਰੀ ਨਾਲ ਮੱਥਾ ਟੇਕ ਕੇ ਆਇਆ ਕਰਾਂਗੇ, ਸਵੇਰੇ ਹੀ ਟੇਕ ਕੇ ਆਇਆ ਕਰਾਂਗੇ ਮੱਥਾ ਬਾਹਰਲੇ ਗੁਰੂ ਘਰ।
ਅੱਛਾ।
ਹੋਰ।
ਕੱਲ ਨੂੰ ਜਾਵਾਂਗੇ।
ਹੈਂ?
ਦਿਨੇ ਨਹੀਂ ਜਾਂਦੇ?
ਦਿਨੇ ਫਿਰ ਮੈਨੂੰ ਫਿਰ
ਡੈਡੀ, ਕੱਲ ਨੂੰ ਵਗ ਜਾਂਦੇ ਸਾਨੂੰ ਦਿਨੇ।
ਵਗ ਜਾਂਗੇ ਕੱਲ ਨੂੰ, ਦੇਖ ਸੁਣ ਆਵਾਂਗੇ ਦੀਵਾਨ। ਜਾਣਾ ਕਿ ਪਰਸੋਂ ਨੂੰ?
ਦੇਖਾਂਗੇ।
ਕੱਲ ਨੂੰ ਇਹਨਾਂ ਦਾ ਪੇਪਰ ਹੈ।
ਕੱਲ ਨੂੰ ਸਾਡਾ ਪੇਪਰ ਆ, ਪਰਸੋਂ ਨੂੰ ਜਾਵਾਂਗੇ। ਛੁੱਟੀ ਆ ਪਰਸੋਂ ਨੂੰ, ਦੋ ਛੁੱਟੀਆਂ ਹੋਣਗੀਆਂ ਨਾ। 17 ਤਰੀਕ ਦਾ ਲਾਸਟ ਹੈ। 17 ਤਰੀਕ ਦਾ ਲਾਸਟ ਹੈ ਦੀਵਾਨ। ਨੇ ਸੰਗਰਾਂਦ ਤਾਂ ਸ਼ਾਇਦ ਕੱਲ ਨੂੰ ਆ, ਦੇਗ ਦੀ ਰਸਤ ਵੀ ਹੈ, ਗੁਰਦੁਆਰੇ ਵੀ ਦੇਗ ਦੀ ਰਸਤ ਫੜਾ ਕੇ ਆਉਣੀ ਸੰਗਰਾਂਦ ਦਾ ਤੜਕੇ।
ਤੜਕੇ ਹੋਈ ਸੰਗਰਾਂਦ?
ਅੱਜ ਹੈ ਸੰਗਰਾਂਦ।
ਅੱਜ ਹੈ ਸੰਗਰਾਂਦ।
ਕਿਉਂ ਅੱਜ?
ਅੱਜ ਹੈ।
ਅੱਜ ਨਹੀਂ ਹੈਗੀ, ਕੱਲ ਨੂੰ ਹੈ।
ਅੱਜ ਹੈ।
ਬਾਬਾ ਦੇਗ ਦੀਆਂ ਰਸਤਾਂ ਤਾਂ ਅੱਜ ਬੋਲੀ ਨੇ, 16 ਦੀ ਸੰਗਰਾਂਦ ਹੈ।
15 ਦੀ ਹੁੰਦੀ ਹੈ।
16 ਦੀ ਹੁੰਦੀ ਐ, ਕਿ 15 ਦੀ ਬੰਨੀ ਹੁੰਦੀ ਹੈ ਪੁੱਤ ਆਏਗੀ।
ਬਦਲਵੀਂ ਹੁੰਦੀ ਤਰੀਕ ਤਾਂ ਹੀ।
ਬਦਲਵੀਂ ਹੁੰਦੀ ਹੈ ਤਰੀਕ ਆਈ ਹੋਈ।
ਗੁਰਮਨ ਦੇ ਜਨਮ ਦਿਨ ਤੋਂ ਇੱਕ ਦਿਨ ਪਹਿਲਾਂ ਹੁੰਦੀ ਸੰਗਰਾਂਦ, ਮੈਨੂੰ ਚੰਗੀ ਤਰੀਕੇ ਨਾਲ ਯਾਦ।
ਨੀ ਓਹੋ, ਐਤਕੀਂ ਫਿਰ ਸੇਮ ਆ ਗਈ। ਮੰਨਦੀ ਕਾਹਤੋਂ ਨਹੀਂ ਹੈ, ਤੜਕੇ ਬਾਬਾ ਦੇਗ ਦੀਆਂ ਰਸਤਾਂ ਬੋਲਿਆ ਗਾ, ਦੇਗਾਂ ਦੀਆਂ ਰਸਤਾਂ, ਸਭ ਦਾ ਸਮਾਨ ਬੀਬੀ ਫੜਾਇਆ ਉਹ ਆ ਕੇ 5 ਵਜੇ ਨੂੰ ਆ ਗਈ। ਆ ਕੇ ਫੜਾਇਆ। ਅੱਜ ਹੈਗੀ ਜੀ 15 ਤਰੀਕ, ਇਹ ਵੀਡੀਓ ਤੁਹਾਨੂੰ 16 ਨੂੰ ਆਊਗੀ। 16 ਦਾ ਹੈਗਾ ਗੁਰਮਨ ਦਾ ਬਰਥਡੇ ਨੇ, ਸੰਗਰਾਂਦ ਦਾ ਨੇ, ਦੀਵਾਨ ਨੇ, ਨੇ ਬਰਥਡੇ ਆ ਗੁਰਮਨ ਦਾ।
ਗੁਰਮਨ ਦਾ ਬਰਥਡੇ 16 ਦਾ।
ਕੀ ਲਿਆ ਕੇ ਦੇਵਾਂਗੇ ਕੱਲ ਨੂੰ?
ਗੁਰਦੁਆਰੇ ਬਾਬਾ ਜੀ ਮੱਥਾ ਟੇਕ ਆਏ, ਉੱਥੇ ਬਣਾ ਲਾਂਗੇ।
ਲੰਗਰ ਛਕਿਆ ਵਾ।
ਹੋਰ ਕੀ ਹੈ?
ਗੁਰਮਨ ਦਾ ਆਏ ਸਾਲ ਸਾਡੇ ਦੀਵਾਨਾਂ 'ਚ ਜਨਮ ਦਿਨ ਆਉਂਦਾ ਹੁੰਦਾ, ਕਿਤੇ ਪਹਿਲਾ ਹੁੰਦਾ, ਕਿਤੇ ਵਿਚਾਲੜ ਦਾ ਦੀਵਾਨ ਹੁੰਦਾ। ਸੁਖਮਨ ਦਾ ਹੁੰਦਾ ਲੋਹੜੀ, ਲੋਹੜੀ।
ਮੇਰਾ ਤਾਂ ਬਸ ਐਂ ਸਾਰ ਦਿੰਦੇ ਆ।
ਉਦੋਂ ਸਮਾਨ ਵੀ ਵਾਧੂ ਹੁੰਦਾ।
ਹੋਰ ਤਾਂ ਵੀ
ਲੋਹੜੀ ਵੇਲੇ ਮੈਂ ਤਾਏ ਵਾਰੀ ਸਾਰ
ਦਿੰਦੇ। ਸਮਾਨ ਵਾਧੂ ਹੁੰਦਾ ਤਾਂ।
ਜਵਾਕ ਹਨਾ, ਹੁਣ ਤਾਂ ਪਤਾ ਨਹੀਂ ਕੀ ਗੱਲ, ਰਿਵਾਜ ਹੀ ਹੋ ਗਿਆ, ਚਾਹੇ ਛੋਟੇ ਦਾ ਜਨਮ ਦਿਨ ਆ, ਚਾਹੇ ਵੱਡੇ ਦਾ ਜਨਮ ਦਿਨ ਆ, ਕੇਕ ਹਨਾ, ਉਹੀ ਖਰਚੇ ਵਾਧੂ ਨੇ ਤੇ ਤਾਂ ਹੀ ਖਰਚੇ ਵੱਧ ਗਏ। ਅੱਗੇ ਕਿਹਦਾ ਜਨਮ ਦਿਨ ਹੁੰਦਾ, ਬੱਚਿਆਂ ਨੂੰ ਐ ਵੀ ਨਹੀਂ ਪਤਾ ਵੀ ਅੱਜ ਸਾਡਾ ਜਨਮ ਦਿਨ ਹੈਗਾ, ਤੇ ਉਹੀ ਕੱਪੜੇ ਪਾਈ ਫਿਰਦੇ। ਹੁਣ ਤਾਂ ਕੱਪੜੇ ਵੀ ਨਵੇਂ ਹਨਾ, ਤੇ ਖਰਚਾ ਵੀ 2-2 ਹਜ਼ਾਰ, 15-1500 ਬੱਚੇ, ਇੱਕ ਬੱਚੇ ਦੇ ਜਨਮ ਦਿਨ ਤੇ ਕਰ ਦਿੰਦੇ ਨੇ, ਕਿਉਂਕਿ ਜਿਹੜੇ ਹੁਣ ਕੈ ਕੈ ਬੱਚੇ ਨੇਗੇ ਘਰੇ।
ਕਾਇ ਕਾਇ ਜਨਮ ਦਿਨ ਨੇ ਉਹਨਾਂ ਦੇ।
ਹੈਂ?
ਕਾਇ ਕਾਇ ਬੱਚੇ ਨੇ, ਕਾਇ ਕਾਇ ਜਨਮ ਦਿਨ ਨੇ।
ਫਿਰ ਹੁਣ ਕਾਇ ਕਾਇ ਬੱਚਿਆਂ ਦੇ ਜਨਮ ਦਿਨ ਮਨਾਉਂਦੇ। ਦੇਖੋ ਪਹਿਲਾਂ ਕਿਹੜਾ ਸੀ, ਆਪਾਂ ਵੀ ਕਾਇ ਕਾਇ ਸੀਗੇ ਗੇ, ਅਸੀਂ ਚਾਰ ਭੈਣ ਭਰਾ ਸੀ, ਸਾਡੇ ਤੋਂ ਕਿਸੇ ਨੇ ਮਨਾਇਆ ਸੀ।
ਅਸੀਂ ਤਾਂ ਆਈ ਵਾਰ ਮਨਾਉਂਦੇ ਨੇ ਸਾਡੇ ਤਾਂ।
ਸਾਡੇ ਪਿੰਡ ਤਾਂ ਬਈ ਰਿਵਾਜ ਆ, ਹਰੇਕ ਦੇ ਜਨਮ ਦਿਨ ਮਨਾਉਂਦੇ ਸੀ, ਹਨਾ ਵੀ ਡੈਡੀ?
ਹੁਣੀ ਮਨਾਉਣ ਲੱਗੇ ਨੇ ਪੁੱਤ, ਪਹਿਲਾਂ ਕੋਈ।
ਸਾਡੇ ਤਾਂ ਪਹਿਲਾਂ ਹੈਗਾ ਸੀ ਨਾ ਡੈਡੀ ਬਈ।
ਤੇ ਡੈਡੀ ਦਾ ਮਨਾਉਂਦੇ ਹੁੰਦੇ ਸੀ।
ਮੈਂ ਤਾਂ ਮਨਾਉਂਦੇ ਨੇ ਆਏ ਸਾਲ, ਹਾਂ।
ਡੈਡੀ ਦਾ ਤਾਂ ਬ੍ਰਦਰ ਦਾ ਸੇਮ ਦਿਨ ਆਉਂਦਾ।
ਫਿਰ ਹੁਣ ਕਾਹਦੇ ਨਹੀਂ ਮਨਾਉਂਦਾ?
ਹੁਣ ਤਾਂ ਮੈਂ ਉਹੀ ਹਟ ਗਿਆ।
ਹੁਣ ਤੇ ਗੁਰਾਦਰ ਦਾ ਤੇਰਾ ਇੱਕ ਦਿਨ ਦਾ ਆਇਆ ਸੀ ਬਰਥਡੇ।
ਮੇਰਾ ਤੇ ਮਾਨਤ ਦਾ।
ਹਾਂ, ਤੇਰਾ ਤੇ ਮਾਨਤ ਦਾ ਕੱਲ੍ਹ ਤੀ 14 ਦਾ, ਸੁਖਮਨ ਗੁਰਮਨ ਦਾ 16 ਦਾ।
ਮੇਰਾ ਤਾਂ ਕਿਸੇ ਨਾਲ ਨਹੀਂ ਹੁੰਦਾ।
ਤੇਰਾ ਤਾਂ ਕਿਸੇ ਨਾਲ ਨਹੀਂ। ਲੋ ਜੀ, ਆਪਾਂ ਧਰਦੇ ਹਾਂ ਹੁਣ ਸਬਜ਼ੀ। ਸਬਜ਼ੀ ਮੈਂ ਧੋ ਕੇ ਧੁੱਪੇ ਧਰਿਆ ਸੀ, ਮੈਂ ਕਿਹਾ ਪਾਣੀ ਜਿਹਾ ਨੁੱਚੜ ਜੂਗਾ। ਭਾਂਡਿਆਂ ਢੇਰ ਪਿਆ, ਮੱਝਾਂ ਮੇਰੀਆਂ ਖੜੀਆਂ ਹੋ ਗਈਆਂ। ਟਾਈਮ 3:15 ਹੋ ਗਏ, ਮੱਝਾਂ ਮੇਰੀਆਂ ਖੜੀਆਂ ਹੋ ਗਈਆਂ ਬੰਨਣ ਨੂੰ। ਮੈਂ ਕਿਹਾ ਤੜਕਾ ਲਾ ਕੇ ਹੀ ਜਾਊਂ, ਭਾਂਡੇ ਮਾਂਜ ਕੇ ਤੜਕਾ ਲਾ ਕੇ ਫੇਰ ਜਾਊਂ। 3:30 ਹੋ ਜਾਣਗੇ, ਬੰਦ ਹੀ ਕਰਦੀ ਨੂੰ 4 ਵੱਜ ਜਾਣਗੇ, 3:45, ਕਿਉਂਕਿ 15 ਮਿੰਟ ਤਾਂ ਮੈਨੂੰ ਇਹੀ ਲੱਗ ਜਾਂਦੇ ਨੇ। ਉਹ ਕਿਸੇ ਨੂੰ ਕੈਲਸ਼ੀਅਮ ਪਾ ਦੇ, ਕਿਸੇ ਨੂੰ ਦਵਾਈ ਪਾ ਦੇ, ਕਿਸੇ ਨੂੰ ਲੇਟੀ ਪਾ ਦੇ, ਕਿਸੇ ਨੂੰ ਪਾਊਡਰ ਪਾ ਦੇ। ਉਹ ਇੱਕ ਕਿਸਾਨ ਮੇਲੇ ਤੇ ਗਏ ਸੀ ਲੁਧਿਆਣੇ, ਸਰਦਾਰ ਜੀ ਕੋ ਪਾਊਡਰ ਦਾ ਥੈਲਾ ਹੋਰ ਲਿਆਂਦਾ 10 ਕਿਲੋ ਦਾ। ਬਸ ਕਿਸੇ ਨੂੰ ਕੁਛ ਪਾ ਦੇ, ਕਿਸੇ ਨੂੰ ਕੁਛ ਪਾ ਦੇ, ਇਸ ਤਰ੍ਹਾਂ ਹੋਈ ਜਾਂਦਾ।
ਭੁੱਖ ਲੱਗੀ ਪਿਆ।
ਭੁੱਖ ਲੱਗੀ ਪਈ ਆ, ਖਾ ਲਓ ਭੈਣੇ। ਚਟਣੀ ਪਈ ਆ ਅਦਰਕ ਦੀ, ਚਿੱਬੜਾਂ ਦੀ, ਟਮਾਟਰ ਦੀ ਕੁੱਟੀ, ਰੋਟੀ ਖਾ ਲਓ।
ਸੇਬ ਖਾਣਾ।
ਜਿਹੜੇ ਸੇਬ ਖਾ ਲਓ। ਜਿਹੜੇ ਤੇਰੇ ਡੈਡੀ ਲੇਜ ਲਿਆ ਸਾਰੇ ਖਾ ਗਈਆਂ।
ਪਏ ਨੇ।
ਲੋ, ਤੇਲ ਗਰਮ ਹੋ ਗਿਆ, ਨਾਲ ਹੀ ਪਾ ਦਿੱਤੇ ਨੇ ਆਪਾਂ ਪਿਆਜ਼ ਤੇ ਆਲੂ, ਫਲੀਆਂ। ਇਹ ਆਪਣੇ ਭਾਂਡੇ ਮਾਂਜਦੇ ਮਾਂਜਦੇ ਤਲੀਆਂ ਜਾਣਗੇ। ਇੱਕ ਅੱਧੀ ਵਾਰ ਕੜਛੀ ਗੁਰਮਨ ਫੇਰ ਦੂਗੀ। ਆਪਾਂ ਮਾਂਜਦੇ ਹੁਣ ਭਾਂਡੇ। ਭਾਂਡਿਆਂ ਢੇਰ ਲਾਇਆ ਪਿਆ ਸਾਰੇ, ਦੁੱਧ ਬਾਅਦ ਵਾਲੇ ਮੈਂ ਵਿਹਲੇ ਕਰ ਲਏ ਮਲਾਈ ਮਲੂਈ ਲਾ ਕੇ। ਅੱਜ ਅਸੀਂ ਪਿਆਣੀਆਂ ਪਿਆਈਆਂ ਸੀਗੀਆਂ ਕੰਨਿਆਂ ਨੂੰ, ਦੁੱਧ ਪਿਆਇਆ ਸੀ ਆਪਣੀ ਝੋਟੀ ਦਾ ਦੁੱਧ, ਜਿਹੜੀ ਮਗਰੋਂ ਸੂਈ ਆ, ਪਹਿਲੇ ਦਿਨ ਘਰੇ ਵਰਤਿਆ ਗਾ। ਤੇ ਚਾਹ ਉਹ ਝੋਟੀ ਦੇ ਦੁੱਧ ਦੀ ਕਰੀ ਸੀਗੀ।
ਤੇ ਜਦੋਂ ਹਨਾ ਆਪਾਂ ਹੁਣ ਤਾਂ ਬੱਚਿਆਂ ਨੂੰ ਇਹ ਨਹੀਂ ਪਤਾ ਵੀ ਧਿਆਣੀਆਂ ਕੀ ਹੁੰਦੀਆਂ ਨੇ। ਜਦੋਂ ਆਪਾਂ ਤੇ ਉਹ ਕਰਦੇ ਹੁੰਦੇ ਸੀਗੇ, ਆਪਣੇ ਮੱਝ ਸੂੰਦੀ ਹੁੰਦੀ ਸੀ ਹਨਾ, ਆਪਾਂ ਨੂੰ ਪਿਆਉਂਦੇ ਹੁੰਦੇ ਸੀਗੇ ਦੁੱਧ, ਬੋਲਾ ਦੁੱਧ ਪਿਆ ਦਾਂਦੇ, ਚਾਹੇ ਉਹ ਕਰ ਦਾਂਦੇ, ਚਾਹ ਪਿਆ ਦਾਂਦੇ। ਹੁਣ ਦੁਪਹਿਰੇ ਬੱਚੇ ਦੁੱਧ ਨਹੀਂ ਪੀਂਦੇ, ਸਗੋਂ ਸਾਡੇ ਤਾਂ ਆਥਣੇ ਵੀ ਨਹੀਂ ਪੀਂਦੇ, ਲੱਸੀ ਪੀਂਦੇ ਨੇ, ਅੱਧਾ ਦੁੱਧ ਅੱਧਾ ਪਾਣੀ। ਹਜੇ ਨੂਣਦਾਨੀ ਆਪਾਂ ਉਰੀ ਧਰੀ ਰੱਖਾਂਗੇ, ਕਿਉਂਕਿ ਆਪਣਾ ਭੁੱਜੂਗਾ ਹਨਾ ਸਮਾਨ। ਤੇ ਇਹਨੂੰ ਉੱਤੋਂ ਢੱਕ ਦਾਣੇ ਆ, ਕਿਉਂਕਿ ਮੱਖੀ ਖਾਨਾ ਬਾਹਲਾ ਗਾ ਵਿੱਚ ਨਾ ਡਿੱਗ ਜੇ। ਆਪਾਂ ਮਾਂਜਦੇ ਜੀ ਭਾਂਡੇ, ਤੇ ਭਾਂਡੇ ਸਾਰੇ ਇਕੱਠੇ ਕਰ ਲਏ। ਉਰੇ ਸਾਂਭ ਵੀ ਆ ਗਈ ਮੈਂ ਸਬਜ਼ੀ ਕੱਟਦੇ ਕੱਟਦੇ। ਦਿਨਾਂ ਦਾ ਬਹੁਤ ਫਰਕ ਪੈ ਗਿਆ, ਦਿਨਾਂ ਦਾ ਵੀ ਬਹੁਤ ਜ਼ਿਆਦਾ ਫਰਕ ਪੈ ਗਿਆ ਹੁਣ। ਇਹ ਨਾ ਪਿਆਜ਼ ਵਾਲੀ ਕਰਦਾ, ਕੁਛ ਹੋਰ ਚੀਜ਼ ਸੇਬ ਸੂਬ ਚੀਰਨਗੇ, ਫਿਰ ਪਿਆਜ਼ ਦੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਧੋ ਲਾਂਗੇ ਪਹਿਲਾਂ ਭਾਂਡੇ, ਕੜਾਹੀ ਭਰੀ ਪਈ ਆ ਪਾਣੀ ਦੀ, ਉਹ ਧੋ ਲਾਂਗੇ। ਭਾਂਡੇ ਧੋ ਕੇ ਮਾਂਜੀਏ ਨਾ, ਫਿਰ ਬਹੁਤ ਟਾਈਮ ਘੱਟ ਲੱਗਦਾ ਹੈਗਾ, ਜੂਠ ਪੂਠ ਜਿਹੀ ਲਹਿ ਜਾਂਦੀ ਸਾਰੀ, ਫਿਰ ਮਾਂਜਣ ਦਾ ਟਾਈਮ ਘੱਟ ਲੱਗਦਾ। ਲੋ ਜੀ, ਜਿਹੜਾ ਟਾਈਮ ਹੈ ਹੁਣ 4:30 ਹੋ ਗਏ ਨੇਗੇ ਤੇ ਆਪਾਂ ਜਾਂਦੇ ਹਾਂ ਮੱਝਾਂ ਵੱਲ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਮੱਝਾਂ ਦਾ ਟਾਈਮ ਹੋ ਗਿਆ। 10 ਮਿੰਟ ਰੈਸਟ ਕਰ ਲਈ। ਬਹੁਤ ਸਾਰੇ ਜਦੋਂ ਕੰਮ ਹੋ ਜਾਂਦੇ ਨੇ ਨਾ, ਦਮ ਚੜ੍ਹ ਜਾਂਦਾ। ਕਹਿੰਦੇ ਹੁੰਦੇ ਨੇ, ਤੁਰਦੇ ਰਹੋ ਤਾਂ ਰਾਹਾਂ ਮਿਲਣਗੀਆਂ, ਤੁਰਦੇ ਰਹੋ ਤਾਂ ਰਾਹਾਂ ਮਿਲਣਗੀਆਂ, ਖੜੋਗੇ ਤਾਂ ਸਲਾਹਾਂ ਮਿਲਣਗੀਆਂ, ਹੈ ਨਾ। ਜੇ ਕਿਸੇ ਕੋਲੇ ਖੜ੍ਹਾਂ ਬੈਠਾਂਗੇ ਤਾਂ ਸਲਾਹਾਂ ਹੀ ਮਿਲਣਗੀਆਂ, ਕੋਈ ਚੰਗੀ ਦਿਓ, ਕੋਈ ਮਾੜੀ ਦਿਓ। ਤੁਰਦੇ ਰਹਾਂਗੇ ਤਾਂ ਆਪਣਾ ਜ਼ਿੰਦਗੀ ਦੇ, ਹੈ ਨਾ, ਤਰੱਕੀ ਕਰਾਂਗੇ, ਕੰਮ ਕਰਾਂਗੇ, ਰੱਜ ਕੇ ਖਾਵਾਂਗੇ। ਤੇ ਜੇ ਕਿਸੇ ਬਜ਼ੁਰਗ ਦਾ ਆਪਾਂ, ਹੈ ਨਾ, ਦੇਖਭਾਲ ਕਰਾਂਗੇ ਤਾਂ ਹੀਰਿਆਂ ਤੋਂ ਵੱਧ ਮਹਿੰਗੀਆਂ ਦੁਆਵਾਂ ਮਿਲਣਗੀਆਂ। ਤੇ ਆਪਾਂ ਕਿਸੇ ਦੀ ਅਸੀਸ ਲਵਾਂਗੇ, ਕਿਸੇ ਨੂੰ ਰੱਜ ਕੇ ਰੋਟੀ ਖਵਾਵਾਂਗੇ, ਕਿਸੇ ਤੋਂ ਆਪਾਂ ਪਿਆਸੇ ਨੂੰ ਪਾਣੀ ਪਿਆਵਾਂਗੇ, ਭੁੱਖੇ ਨੂੰ ਰੋਟੀ ਖਵਾਵਾਂਗੇ, ਤਾਂ ਆਪਾਂ ਨੂੰ ਹੀਰਿਆਂ ਤੋਂ ਵੱਧ ਦੁਆਵਾਂ ਮਿਲਣਗੀਆਂ। ਤਾਂ ਕਿਸੇ ਦਾ ਕੋਈ ਮਾੜਾ ਨਾ ਕਰੋ, ਤੇ ਚਾਹੇ ਆਪਣੇ ਤੋਂ ਕੋਈ ਲੱਖ ਮਾੜਾ ਕਰਦਾ, ਸਾਰਿਆਂ ਲਈ, ਹੈ ਨਾ, ਸਭ ਦੇ ਭਲੇ ਦੀ ਆਪਾਂ ਅਰਦਾਸ ਕਰੋ। ਕਿਸੇ ਦੇ ਮਾੜਾ ਸੋਚੋ ਨਾ, ਮਾੜਾ ਕਰੋ ਨਾ। ਜਿਵੇਂ ਵਾਹਿਗੁਰੂ ਨੇ ਆਪਾਂ ਨੂੰ ਤਰੱਕੀਆਂ ਬਖਸ਼ੀਆਂ ਨੇ, ਸਭ ਨੂੰ, ਗਰੀਬ ਨੂੰ, ਅਮੀਰ ਨੂੰ ਵਾਹਿਗੁਰੂ ਤਰੱਕੀਆਂ ਬਖਸ਼ੇ, ਹੈ ਨਾ।
ਤੇ ਹਰ ਕੋਈ ਵਾਧੇ ਨੂੰ ਫਿਰਦਾ, ਘਾਟੇ ਨੂੰ ਕੋਈ ਨਹੀਂ ਫਿਰਦਾ ਹੁੰਦਾ, ਹਨਾ। ਤੇ ਵਾਹਿਗੁਰੂ ਸਭ ਦੇ ਘਰਾਂ 'ਚ ਵਾਧਾ ਬਖਸ਼ੇ, ਬਰਕਤ ਬਖਸ਼ੇ ਤੇ ਵਾਹਿਗੁਰੂ ਤਰੱਕੀ ਬਖਸ਼ੇ। ਜਿਹੜੇ ਮੇਰਾ ਸੋਹਣਾ ਸੋਹਣਾ ਪਿਆਰਾ ਪਿਆਰਾ YouTube ਤੇ ਪਰਿਵਾਰ ਜੁੜਿਆ, ਸਭ ਨੂੰ ਤਰੱਕੀ ਬਖਸ਼ੇ ਵਾਹਿਗੁਰੂ। ਤੇ ਜੋ ਵੀ ਰਿਸ਼ਤੇਦਾਰ ਨੇ, ਆਂਢ ਗੁਆਂਢ ਹੈ, ਸਕੇ ਸੰਬੰਧੀ ਨੇ, ਸਭ ਨੂੰ ਹੀ ਤੰਦਰੁਸਤੀ ਬਖਸ਼ੇ। ਤੇ ਗਰੀਬ ਅਮੀਰ 'ਚ ਵੀ ਰੱਬ ਓਨੇ ਹੀ ਸਾਹ ਬਖਸ਼ੇ ਨੇ, ਜਾਨ ਬਖਸ਼ੀ ਆ, ਹਨਾ। ਤੇ ਆਪਾਂ ਨੂੰ ਐ ਨਹੀਂ ਹੋਣਾ ਚਾਹੀਦਾ ਵੀ ਇਹ ਗਰੀਬ ਹੈ। ਤੇ ਕਹਿੰਦੇ ਹੁੰਦੇ ਨੇ ਵੀ ਕਿਸੇ ਤਿੱਕ ਵੀ ਲੋੜ ਪੈ ਜਾਂਦੀ ਹੈ, ਗਰੀਬ ਤਿੱਕ, ਅਮੀਰ ਤਿੱਕ, ਹਨਾ। ਤੇ ਬਾਹਲੀ ਗੱਲ ਕੀ ਹੈ, ਗਲੀ ਦੇ ਕੱਖਾਂ ਦੀ ਵੀ ਆਪਾਂ ਨੂੰ ਜ਼ਰੂਰਤ ਪੈ ਜਾਂਦੀ ਹੈ, ਨਾਲੀ ਦੇ ਕੱਖਾਂ ਦੀ, ਗਲੀ ਦੇ ਕੱਖਾਂ ਦੀ ਵੀ ਜ਼ਰੂਰਤ ਪੈ ਜਾਂਦੀ ਹੈ। ਕਿਸੇ ਦਾ ਮਾੜਾ ਨਾ ਸੋਚੋ ਬਸ, ਚੰਗਾ ਕਰੋ, ਚੰਗਾ ਪਹਿਨੋ, ਚੰਗਾ ਖਾਵੋ, ਚੰਗੀ ਮਿਹਨਤ ਕਰੋ। ਜਿਹੜਾ ਮਿਹਨਤ ਦਾ ਪੈਸਾ, ਉਹ ਇੱਕ ਨਾ ਇੱਕ ਦਿਨ, ਹਨਾ, ਆਪਾਂ ਨੂੰ ਜ਼ਰੂਰ ਕਾਮਯਾਬੀ ਦਵਾਊਗਾ। ਤੇ ਬਹੁਤ ਸਾਰੇ ਥਾਵੇਂ ਦੇਖਿਆ ਹੀ ਹੈ, ਜਿੰਨਾ ਜਿਹੜੀ ਆਹ ਬੇਈਮਾਨੀ ਦੀ ਕਮਾਈ ਹੁੰਦੀ ਆ, ਉਹ ਇਸ ਤਰ੍ਹਾਂ ਹੀ ਜਾਂਦੀ ਆ। ਮਿਹਨਤ ਕਰੋ ਬਸ, ਤੇ ਆਪਾਂ ਨੂੰ ਮਿਹਨਤ ਕਰਾਂਗੇ, ਵਾਹਿਗੁਰੂ ਕਾਸੇ ਚੀਜ਼ ਦੀ ਟੋਟ ਨਹੀਂ ਦਿੰਦਾ। ਤੇ ਸਭ ਦੇ ਭਲੇ ਦੀ ਅਰਦਾਸ ਕਰੋ, ਮਿਹਨਤ ਕਰੋ, ਵੰਡ ਛਕੋ, ਹਨਾ।
ਤੇਰੀ ਮਰਜ਼ੀ ਹੈ।
ਹੈਂ? ਮੰਨੀ?
ਥੋੜੀਆਂ ਰਹਿਣ ਦੇ ਉੱਤੇ।
ਹੁਣ ਤਾਂ ਆਪਾਂ ਛੱਤ ਵਾਲੇ ਪੱਖੇ ਨਾਲ ਹੀ ਸਰਦਾ ਸੀ। ਲੋ ਜੀ, ਆਪਾਂ ਨੇ ਧਾਰਾਂ ਕੱਢ ਲਈਆਂ ਨੇ, ਦੁੱਧ ਗਰਮ ਕਰ ਲਿਆ। ਹੁਣ ਜਿਹੜਾ ਮਾੜਾ ਮੋਟਾ ਇੱਧਰ ਹਨਾ ਕੱਖ ਕੰਡੇ ਦਾ ਹੈਗਾ, ਰਲਾ ਕੇ ਧਰ ਦਈਏ, ਤੜਕੇ ਫਿਰ ਪਾਉਣੇ ਸੌਖੇ ਹੋ ਜਾਂਦੇ ਨੇਗੇ। ਤੇ ਤੜਕੇ ਫਿਰ ਸੌਖੇ ਹੋ ਜਾਂਦੇ ਨੇ ਪਾਉਣ। ਧਾਰਾਂ ਧੂਰਾਂ ਕੱਢ ਲਈਆਂ ਤੇ ਬਸ ਹੁਣ ਨਹਾ ਕੇ ਜੋਤ ਧੂਪ ਕਰ ਦੇਵਾਂਗੇ, ਲੇਟੀ ਲੂਟੀ ਸਾਰਾ ਕੁਛ ਭਿਉਂ ਕੇ ਰੱਖ ਦੇਵਾਂਗੇ, ਜਿਹੜੀ ਤੜਕੇ ਨੂੰ ਚਾਰਨੀ ਦਵਾਈ ਬੱਲਾ। ਤੇ ਆਪਾਂ ਜੀ ਕਰ ਦਿਆਂਗੇ ਵੀਡੀਓ ਐਂਡ। ਜੇਕਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।